ਦੋਸਤੋ, ਸਵਾਗਤ ਹੈ ਐਸ Malwa property ਚੈਨਲ ਤੇ। ਅੱਜ ਅਸੀਂ ਤੁਹਾਡੇ ਲਈ ਇੱਕ ਬਹੁਤ ਵਧੀਆ ਪਲਾਟ ਲੈ ਕੇ ਆਏ ਹਾਂ, ਜਿਹੜਾ ਬਠਿੰਡਾ ਮਲੋਟ ਰੋਡ ਦੇ ਬਿਲਕੁਲ ਉੱਪਰ ਹੈ, ਥਰਮਲ ਦੇ ਕੋਲੇ ਹੈ ਜੀ। ਬਠਿੰਡਾ ਮਲੋਟ ਰੋਡ ਥਰਮਲ ਦੇ ਕੋਲੇ, ਜਿੱਥੇ ਬੱਸ ਸਟੈਂਡ ਬਾਰੇ ਗੱਲ ਚੱਲ ਰਹੀ ਹੈ ਤੇ ਬੱਸ ਸਟੈਂਡ ਬਣਨਾ ਹੈਗਾ, ਉਹਦੇ ਨੇੜੇ ਹੈ। ਤਾਂ ਤੁਹਾਨੂੰ ਅੱਜ ਇੱਕ ਬਹੁਤ ਵਧੀਆ ਪਲਾਟ ਦਿਖਾ ਰਹੇ ਹਾਂ ਜੀ। ਪਲਾਟ ਦਾ ਸਾਈਜ਼ ਦੇਖ ਲਓ ਜੀ। ਪਹਿਲਾਂ ਹੈਗਾ ਚਾਲੀ, ਇੱਕ ਸੌ ਬਾਰਾਂ, ਇੱਕ ਸੌ ਪੰਦਰਾਂ, ਇੱਕ ਸਾਈਡ ਵੱਧ ਘੱਟ ਹੈ, ਮੰਨ ਲਓ ਇੱਕ ਸੌ ਬਾਰਾਂ, ਪੰਦਰਾਂ ਤੇ ਇੱਕ ਸੌ ਚਾਲੀ, ਲਗਭਗ ਤਿੰਨ ਸੌ ਅੱਸੀ ਨੱਬੇ ਗਜ ਦਾ ਪਲਾਟ ਹੈ। ਲਗਭਗ ਸੌ ਲਗਭਗ ਤਿੰਨ ਗਲੀਆਂ ਦੇ ਉੱਤੇ ਲੱਗਿਆ ਹੋਇਆ। ਦੇਖੋ, ਪਹਿਲਾਂ ਮੇਨ ਮਲੋਟ ਰੋਡ ਦੇ ਉੱਤੇ ਆ ਗਿਆ ਫਰੰਟ ਜੀ। ਸਾਈਡ ਤੋਂ ਗਲੀ ਇਹ ਦਿਖਾ ਦਿਓ ਜੀ। ਸਾਈਡ ਤੇ ਆਹ ਗਲੀ ਹੈਗੀ ਆ, ਪਿੱਛੇ ਦਾ ਪਿੱਛੇ ਵੀ ਗਲੀ ਹੈਗੀ ਇੱਕ ਉਹਦੇ। ਇਹ ਤਿੰਨੇ ਗਲੀਆਂ ਦੇ ਨਾਲ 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 ਗਲੀ ਮੁੜਦੀ ਇੱਥੋਂ। ਤਿੰਨ ਗਲੀਆਂ ਜੀ, ਤਿੰਨ ਗਲੀਆਂ ਦੇ ਉੱਤੇ ਲੱਗਿਆ ਹੋਇਆ ਪਲਾਟ ਹੈ।
ਚਾਰ
ਤੇ ਚਾਰ ਚੁਫੇਰੇ ਇਹਦੇ ਕੰਧ ਮਾਰੀ ਵੀ ਹੈ ਜੀ, ਬਲਗਨ ਵੱਜਿਆ ਹੋਇਆ ਹੈਗਾ, ਨਿਉ ਭਰੀ ਵੀ ਹੈ ਥੱਲੇ। ਠੀਕ ਹੈ ਜੀ। ਤਾਂ ਜੋ ਵੀ ਸੱਜਣ ਇਹਨੂੰ ਲੈਣ ਦਾ ਚਾਹਵਾਨ ਹੈ, ਉਹ ਸਾਡੇ ਨਾਲ ਨੀਚੇ ਦਿੱਤੇ ਨੰਬਰਾਂ ਤੇ ਸੰਪਰਕ ਕਰੇ ਜੀ। ਤਾਂ ਕੋਈ ਵੀ ਰੇਟ ਵਗੈਰਾ ਦੀ ਗੱਲ ਕਰਨੀ ਆ ਤਾਂ ਉਹ ਸਾਡੇ ਨਾਲ ਇਸ ਨੰਬਰਾਂ ਤੇ ਸੰਪਰਕ ਕਰ ਸਕਦਾ, ਜਾਂ ਸਾਨੂੰ ਮਿਲ ਕੇ। ਇੱਕ ਸਾਡਾ ਦਫ਼ਤਰ ਲੋਟਰੀ ਮਾਰਕੀਟ ਪਟਾ ਮਾਰਕੀਟ 'ਚ ਹੈ, ਤਾਂ ਇੱਕ ਸਾਡਾ ਦਫ਼ਤਰ ਸਿਵੀਆਂ। ਤਾਂ ਦੋਨੇ ਨੰਬਰਾਂ ਤੇ ਸਾਡੇ ਨਾਲ ਜਿਹਨੇ ਵੀ ਆਉਣਾ ਹੈਗਾ, ਸੰਪਰਕ ਕਰਨਾ, ਸਾਨੂੰ ਫੋਨ ਕਰਕੇ ਆਵੇ, ਤਾਂ ਕਿ ਨਾ ਕਈ ਵਾਰ ਅਸੀਂ ਆ ਵੀਡੀਓ ਵਗੈਰਾ ਬਣਾਉਣ ਗਏ ਵੀ ਹੁੰਨੇ ਆ, ਤਾਂ ਆ ਬੰਦਾ ਆ ਕੇ ਉੱਥੇ ਮੁੜਦਾ, ਤਾਂ ਉਹ ਫਿਰ ਉਹਦੇ ਟਾਈਮ ਵੇਸਟ ਹੁੰਦਾ ਹੈਗਾ। ਤਾਂ ਕਰਕੇ ਵੀ ਜਿਹਨੇ ਵੀ ਸਾਡੇ ਨਾਲ ਸੰਪਰਕ ਕਰਨਾ, ਸਾਨੂੰ ਕਾਲ ਕਰਕੇ ਆਵੇ, ਅਸੀਂ ਉਹਨੂੰ ਪਲਾਟ ਦਿਖਾ ਦਾਂਗੇ। ਠੀਕ ਹੈ ਜੀ। ਤੇ ਜੇ ਰੇਟ ਵਗੈਰਾ ਦੀ ਗੱਲ ਬਹਿ ਕੇ ਟੇਬਲ ਤੇ ਕਰ ਲਾਂਗੇ ਜੀ। ਧੰਨਵਾਦ ਜੀ।